डीसी अमृतसर साक्षी सानिधि एक बड़ी कार्रवाई देखने मिली आजपाल विकास विभाग दफ्तर दे वलो दरबार साहिब दे आसपास रामा ਅਤੇ ਰਸਤੇ ਚ ਭਖਾਰਿਆਂ ਦਾ ਕੀਤਾ ਗਿਆ ਰੈਸਕਿਊ ਇਹਨਾਂ ਦੇ ਵਿੱਚ ਬਜ਼ੁਰਗ ਮਾਤਾਵਾਂ ਬਜ਼ੁਰਗ ਮਰਦਾਂ ਤੇ ਛੋਟੇ ਬੱਚਰ ਵਰਦਾਂ ਰੈਸਕਿਊ ਕੀਤਾ ਗਿਆ ਪ੍ਰਸ਼ਾਸਨਿਕ ਅਧਿਕਾਰ ਨੇ ਆਖਿਆ ਕਿ ਇਹਨਾਂ ਦੇ ਜਾਂਚ ਕਰਨ ਤੋਂ ਬਾਅਦ ਕਾਰਵਾਈ ਕੀਤੀ ਜਾਵੇ ਵੀਨੂਤ ਕੁਮਾਰ ਕੀ ਆਚੀ ਨਿਊਜ਼ ਨੈਟਵਰਕ ਇਹ ਮਾਨਜੋਗ ਡਿਪਟੀ ਕਮਿਸ਼ਨਰ ਅਮਰਸਰ ਵੱਲੋਂ ਜਿਹੜੀ ਟੀਮ ਭੇਜੀ ਗਈ ਆ ਤੇ ਜਿਹੜੇ ਗੁਰੂ ਰਾਮਦਾਸ ਲੰਗਰ ਹਾਲ ਦੇ ਬਾਹਰ ਜਾਂ ਗਲਿਆਰੇ ਦੇ ਬਾਹਰ ਜਾਂ ਜੋੜਾ ਘਰ ਦੇ ਬਾਹਰ ਪਿਛਲੇ ਲੰਮੇ ਸਮੇਂ ਤੋਂ 8 8 10 10 ਸਾਲ ਤੋਂ ਜਿਹੜੇ ਇੱਥੇ ਬੈਠੇ ਆ ਉਹਨਾਂ ਨੂੰ ਜਿਹੜਾ ਵਾ ਇਹ ਪ੍ਰਸ਼ਾਸਨ ਜਿਹੜਾ ਲੈਣ ਆਇਆ ਵਾ ਤੇ ਅਸੀਂ ਸੰਯੋਗ ਕਰ ਰਹੇ ਹਾਂ ਕਾਫੀ ਜ਼ਿਆਦਾ ਇੱਥੇ ਜਿਹੜੇ ਬੱਚੇ ਆ ਬੱਚੇ ਹੁੰਦੇ ਸੀਗੇ ਤਾਂ ਸਾਕਤਾਂ ਨੂੰ ਵੀ ਤੰਗ ਪ੍ਰੇਸ਼ਾਨ ਕਰਦੇ ਸੀਗੇ ਬਿਲਕੁਲ ਜੀ ਤੰਗੀ ਪਰੇਸ਼ਾਨੀ ਹੁੰਦੀ ਆ ਜਦੋਂ ਇਹਨਾਂ ਦੀ ਕੋਈ ਆਇਡੈਂਟੀ ਨਹੀਂ ਕੋਈ ਆਇਡੈਂਟੀ ਨਹੀਂ ਹੈਗੀ ਇਹਨਾਂ ਦਾ ਕੋਈ ਆਧਾਰ ਕਾਰਡ ਨਹੀਂ ਆ ਕੋਈ ਕੁਝ ਨਹੀਂ ਆ ਮੈਂ ਸੰਕਿਦੋ ਕਦੋਂ ਸੀ ਡੇਰੇ ਲਾਏ ਸੀਗੇ ਇਹਨਾਂ ਨੇ ਇੱਥੇ ਇਹ ਪੁਰਾਣੇ ਆ ਜੀ ਕੋਈ 8-10 ਲਿਆ ਕੋਈ 5 ਸਾਲ ਲਿਆ ਕੋਈ 3 ਮਹੀਨੇ ਆ ਕੋਈ 5 ਮਹੀਨੇ ਕੋਈ ਆਇਡੈਂਟੀ ਨਹੀਂ ਆ ਵੀ ਕਿੱਥੋਂ ਆਏ ਆ ਕਿੱਥੋਂ ਦੇ ਆ ਕੋਈ ਪਤਾ ਨਹੀਂ ਇੱਥੋਂ ਤੱਕਰ ਇੱਥੋਂ ਤੱਕਰ ਵੀ ਛੋਟੇ ਛੋਟੇ ਬੱਚੇ ਫੜੇ ਆ ਉਹਨਾਂ ਦੇ ਮਾਪੇ ਜਿਹੜੇ ਮੰਗਣ ਗਏ ਆ ਇਥੇ ਗੱਡੀਆਂ ਦੇ ਵਿੱਚ ਫੜੇ ਆ ਤਿੰਨ ਬੱਚੇ ਉਹ ਆ ਜਿਨ੍ਹਾਂ ਦੇ ਮਾਪੇ ਮੰਗਣ ਗਏ ਰਾਤ ਨੂੰ ਆਉਣੇ ਆ ਇਹ ਵੀ ਸੇ ਚੋਰੀਆਂ ਵਗੈਰਾ ਕਰਦੇ ਨੇ ਚੋਰੀਆਂ ਦਾ ਤੇ ਵੇਖੋ ਚੋਰੀਆਂ ਵਾਲੇ ਤੇ ਨਹੀਂ ਆਏ ਹੈ ਹੈਗਾ ਸੰਗਤ ਨੂੰ ਪਰੇਸ਼ਾਨੀ ਹੁੰਦੀ ਪਰ ਮੈਂ ਕਿਹਾ ਕਿ ਕਿੰਨੇ ਲੋਕਾਂ ਨੂੰ ਕਾਬੂ ਕਰਵਾਇਆ ਗਿਆ ਆ ਕਿ ਇਦਾਂ ਦੇ ਵੀ ਲੋਕ ਜਿਹੜੇ ਵਿੱਚ ਹੋ ਸਕਦੇ ਨੇ ਕੋਈ ਗਰਤ ਕਰ ਸਕਦੇ ਵੇਖੋ ਇਹ ਸਰਕਾਰਾਂ ਦੇ ਕੰਮ ਆ ਪ੍ਰਸ਼ਾਸਨ ਦੇ ਕੰਮ ਆ ਠੀਕ ਆ ਇਹ ਮੰਨ ਜੋ ਡਿਪਟੀ ਕਮਿਸ਼ਨਰ ਸਾਹਿਬ ਨੇ ਕੀਤਾ ਆ ਤੁਹਾਡੇ ਵੱਲ ਸ਼ਿਕਾਇਤ ਕੀਤੀ ਹੈ ਜੀ ਡਿਸੀ ਸਾਹਿਬ ਨਹੀਂ ਡਿਸੀ ਸਾਹਿਬ ਨੇ ਰابطਾ ਕੀਤਾ ਹੀ ਵੀ ਹੈ ਇੱਥੇ ਵੀ ਹੈਗੇ ਆ ਚੈੱਕ ਕਰਦੇ ਆ ਚੈੱਕ ਕਰਨ ਆਏ ਆ ਤੇ ਇਹ ਕੁਝ ਲੋਕ ਮੈਂ ਤਰਨਜੀਤ ਸਿੰਘ ਜਿਲ੍ਹਾ ਬਾਦਰਕਿਆ ਅਫਸਰ ਅੰਮ੍ਰਿਤਸਰ ਆ ਮਾਂ ਜੋ ਡੀਪੀ ਕਮਿਸ਼ਨ ਦੇ ਨਿਯਮਾਈ ਹੈਟ ਅਤੇ ਸ਼ਰੋਣੀ ਕਮੇਟੀ ਵੱਲ ਦੱਸੇ ਅਨੁਸਾਰ ਅਸੀਂ ਆਪਣੇ ਜਿਹੜਾ ਬਾਲ ਪਿਖਿਆ ਜੀਵਨ ਜੋ ਪ੍ਰੋਜੈਕਟ ਪਾਸ ਕੀਤਾ ਉਹਦੇ سلسلے ਲਗਾਤਾਰ ਬਾਲ ਪਿਖਿਆ ਦੀ ਰੇਡਾ ਕਰ ਰਹੇ ਹਾਂ ਉਹਦੇ ਲਗਾਤਾਰਤਾ ਦੇ ਵਿੱਚ ਅੱਜ ਅਸੀਂ ਇੱਥੇ ਆਏ ਹਾਂ ਸਾਨੂੰ ਪਤਾ ਲੱਗਾ ਕਿ ਇੱਥੇ ਬੱਚੇ ਆ ਤੇ ਮਾਵਾਂ ਬੇਟੀਆਂ ਜੜੇ ਕਿ ਇਦਾਂ ਕਰ ਰਹੀਆਂ ਉਹਨਾਂ ਨੂੰ ਅਹੀਂ ਰੈਸਕਿਊ ਕੀਤਾ ਹੈ ਤੇ ਉਹਨਾਂ ਨੂੰ ਗੱਡੀ 'ਚ ਬਿਠਾ ਕੇ ਸ਼ਰਮਨੀ ਕਮੇਟੀ ਦੇ ਉਹ ਬਸਤੇ ਭੇਜ ਰਹੇ ਆ ਬਾਲਪਲੇ ਕਮੇਟੀ ਪੇਸ਼ ਕਰਾਂਗੇ ਉੱਧਰ ਜਾ ਕੇ ਇਹਨਾਂ ਨੂੰ ਅਹੀਂ ਸੀਸੀਆਈ ਭੇਜਾਂਗੇ ਤੇ ਜਾਂਚ ਪੜਤਾਲ ਕਰਾਂਗੇ ਇਹਨਾਂ ਨੂੰ ਕੀ ਕਾਗਜ਼ਾਤ ਕੀ ਹੈਗੇ ਆ ਕੀ ਡਾਕੂਮੈਂਟ ਕੀ ਹੈਗੇ ਜਨਮੋ ਦਾ ਸਰਟੀਫਿਕੇਟ ਕੀ ਹੈਗਾ ਜੇ ਵੇਖਾਂ 'ਚ ਪਤਾ ਲੱਗਾ ਕਿ ਇਹਨੇ ਮੈਚ ਕਰਦੇ ਆ ਨਹੀਂ ਕਰਦੇ ਠੀਕ ਆ ਜਾਂਚ ਪੜਤਾਲ ਦਾ ਵਿਜਾ ਉਸ ਤੋਂ ਬਾਅਦ ਫੇਰੇ ਅੱਗੇ ਕਾਰਵਾਈ ਕਰਾਂਗੇ ਜੇ ਨਹੀਂ ਹੈਗੇ ਬੀ ਡੀਐਨਏ ਲਿਖਾਂਗੇ ਜੇ ਡੀਐਨਏ 'ਚ ਨੈਗੇਟਿਵ ਪ੍ਰਚਾਰਜ ਨੂੰ ਕਹਾਂਗੇ ਇਹਨਾਂ ਸਪੁਰਦਿਤ ਕਰਕੇ ਆਵਾਂਗੇ ਅੱਗੇ ਤੋਂ ਨਹੀਂ ਹੋਣੇ ਚਾਹੀਦੇ ਯਾਨੀ ਕਿ ਜਿਹੜੇ ਲੋਕ ਇੱਥੇ ਆਵਾਰਾਂ ਬੈਠੇ ਪਾਏ ਗਏ ਹਾਂ ਹਾਂ ਉਹ ਜਿਹੜਾ ਉਹ ਬਾਰਾ ਪਾਏ ਗਏ ਬੱਚੇ ਪਾਏ ਗਏ ਜਾਂ ਮਾਵਾਂ ਬੱਚੇ ਨਾਲ ਪਰ ਬੇਟੀਆਂ ਉਹਨਾਂ ਨੇ ਕਰਕੇ ਸਾਰਾ ਕਾਫੀ ਜਨਾ ਤੇ ਰਹਿ ਰਹੇ ਹੁਣ ਕੌਣ ਕਾਫੀ ਚਕੇ ਗਏ ਆ ਬਾਕੀ ਦੂਈ ਰਿਕਾਰਡ ਸਾਨੂੰ ਮੇਰੇ ਜਗਾਇੰਤ ਧਿਆਨ ਚ ਨਹੀਂ ਆ ਰਿਹਾ ਤੇ ਬਾਕੀ ਕਾਫੀ ਰੇਡਾ ਰਿਹਾ ਨਾ ਤੇ ਰੇਡਾ ਕਰੋ ਤੁਸੀਂ ਸਾਡੇ ਨਾਲ ਹੀ ਜੁੜੇ ਹੋ ਜਾਓ ਦੋਦੇ ਸਾਰੇ মিডিਆ ਸਾਡੇ ਨਾਲ ਹੀ ਆ ਤੁਹਾਨੂੰ ਸ਼ਿਕਾਇਤ ਆਈ ਸੀ ਕਿ ਇਸ ਪਾਸੇ ਵੀ ਕਾਫੀ ਹੈਗੇ ਨਹੀਂ ਸਾਡਾ ਪ੍ਰੋਗਰਾਮ ਵੀ ਸੀ ਅਸੀਂ ਮਤਲਬ ਸਾਰੇ ਤੇ ਇਸ ਸਾਤੇ 2025 ਨੇ ਇੱਕ ਐਫ ਆਈ ਆਰ ਕੀਤੀ ਨਿਰਮਲਾ ਦੇਵੀ ਉਹ ਮੈਗ ਰਾਈ ਕਰਾਈ ਗਈ ਸੀ ਉਸ ਤੋਂ ਬਾਅਦ ਉਹ ਦਾ ਪੋਜ਼ਿਟਿਵ ਐਸਪੈਕਟ ਇਹ ਆਇਆ ਕਿ ਸਾਰੇ ਚੌਂ ਖਾਲੀ ਹੋ ਗਏ ਆ ਉਹ ਤੇ ਕਿਤੇ ਵੀ ਹੈ ਨਹੀਂ ਨੀ ਉਹ ਇਸ ਤੋਂ ਬਾਅਦ 골ਡਨ ਟਾਈਮ 골ਡਨ ਗੇਟ ਕਾਲ ਪਰਸੋ ਕੀਤੀ ਆ ਉਹ ਤੋਂ ਵੀ ਜਿਹੜੇ ਭਖਾਰੀ ਬੱਚਾ ਮੰਗਾ ਰਹੇ ਉਹ ਵੀ ਆਈ ਇੱਕ ਰੈਸਕੂ ਕਰਕੇ ਚਾਲ ਬਾਲਪਲੇ ਕਮੇਟੀ ਪੇਸ਼ ਕੀਤੀ ਆ ਤੋਂ ਨੇ ਜਾਂਚ ਪੜਤਾਲ ਕਰ ਰਹੀ ਆ ਇਸ ਤਰ੍ਹਾਂ ਹੀ ਇੱਥੇ ਆ ਗਏ ਆਂ ਅੱਜ ਕਰਦੇ ਕਰਦੇ ਇਸ ਨੇ ਆਪਣਾ ਕੀਤਾ ਆਪਣਾ ਨਾਮ ਦੱਸ ਦਿਓ ਜੀ ਇੱਕ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ Providing a wide range of professional courses with 100% placement assistance. We are Sri Sai Group of Institutes.